ਇਹਦਾ ਲੜਕਾ ਸੁਖਵੀਰ ਸਿੰਘ ਜੋ ਕੰਮ ਕਰਦਾ ਸੀ ਸ਼ੈੱਲਰ ਦੇ ਵਿੱਚ ਉਹ ਮੈਨੂੰ 6 ਵਜੇ ਸੁਨੇਹਾ ਮਿਲਿਆ ਉਹਦੇ ਸ਼ੈੱਲਰ ਦੇ ਬੰਦੇ ਆਏ ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬਾਂਟੀ ਤੇ ਸੱਟ ਲੱਗ ਗਈ ਆ ਬਈ ਉਹਨੂੰ ਗਾਂਧੀ ਹਸਪਤਾਲ ਭੇਜਿਆ ਤੇ ਗਾਂਧੀ ਹਸਪਤਾਲ ਭੇਜਿਆ ਤੇ ਉਹ ਮੰਨ ਲਓ ਚਲੋ ਮੇਰੇ ਨਾਲ ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡਰਡੋੜੀ ਪਈ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆਇਆ ਉਹਨੇ ਗੱਡੀ ਦੇ ਵਿੱਚ ਦੇਖਿਆ ਚਿੱਟਾ ਕੱਪੜਾ ਪਾਇਆ ਹੋਇਆ ਸੀ ਜੋ ਦੇਖਿਆ ਤੋਂ ਡੈੱਡ ਫਿਰ ਗਿਆ ਪਿੱਛੇ ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ ਹਾਂਜੀ ਅਸ਼ੋਕ ਕੁਮਾਰ ਜੀ ਕਿੱਥੇ ਦੇ ਰਹਿਣ ਵਾਲੇ ਆਪਾਂ ਮੈਂ ਖਾਲਸਾ ਇਨਕਲੇਵ ਦਾ ਰਹਿਣ ਵਾਲਾ ਹਾਂ ਤੇ ਸਰ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਦੇਖੋ ਜੀ ਸਾਡਾ ਲੜਕਾ ਜਿਹੜਾ ਹੈ ਇਹ ਉੱਥੇ ਕੰਮ ਕਰਨ ਗਿਆ ਸੀ ਸੈਲਰ ਦੇ ਵਿੱਚ ਤੇ ਸਾਨੂੰ ਇਨਫੋਰਮ ਕੀਤਾ ਉਹ ਬੰਦੇ ਆਏ ਦੋ ਮੋਟਰਸਾਈਕਲ ਦੇ ਉੱਤੇ ਕਹਿੰਦੇ ਜੀ ਤੁਹਾਡੇ ਲੜਕੇ ਦੇ ਸੱਟ ਲੱਗ ਗਈ ਹੈ ਸੁਖਵੀਰ ਦੇ ਤੇ ਤੁਸੀਂ ਸਾਡੇ ਨਾਲ ਚੱਲੋ ਇਸ ਵੇਲੇ ਉਹ ਬੋਲਦਾ ਆ ਜਦੋਂ ਅਸੀਂ ਉਹ ਹਸਪੀਟਲ ਆਏ ਆ ਉਹਨਾਂ ਨੇ ਉਹ ਸਾਨੂੰ ਹੈਂਡਓਵਰ ਕਰਕੇ ਯਾਨੀ ਕਿ ਹਸਪੀਟਲ ਦੇ ਅੰਦਰ ਬਾਹਰ ਹੀ ਛੱਡ ਕੇ ਨਾ ਉਹ ਨੱਠ ਗਏ ਨਾ ਉਹਨਾਂ ਸਾਨੂੰ ਸ਼ਕਲ ਦਿਖਾਈ ਨਾ ਕੁਝ ਦੱਸਿਆ ਸਾਨੂੰ ਡਾਊਟ ਹੈ ਕਿ ਉਹ ਸੁਣਾ ਨੇ ਇਹਦਾ ਕਤਲ ਕੀਤਾ ਸੱਟਾਂ ਚੋਟਾਂ ਇਦਾਂ ਦੀਆਂ ਮਾਰੀਆਂ ਉਹਦੀ ਉਹਨ ਦੀ ਸਪੋਰਟ ਡੈਥ ਹੋ ਗਈ ਉਹ ਡੈੱਡ ਬੋਡੀ ਲੈ ਕੇ ਆਏ ਸੀ ਚਿੱਟਾ ਕੱਪੜਾ ਵਾ ਚਿੱਟਾ ਕੱਪੜਾ ਪਾ ਕੇ ਲੈ ਕੇ ਆਏ ਆ ਜਿਹੜੇ ਬੰਦਿਆਂ ਨੇ ਕੁੱਟਿਆ ਮਾਰਿਆ ਇਹਨੂੰ ਜਾਂ ਜੋ ਵੀ ਆ ਮਤਲਬ ਕਿ ਕੋਈ ਸਾਨੂੰ ਪਤਾ ਹੀ ਨਹੀਂ ਕੁਝ ਅੱਛਾ ਤੁਹਾਨੂੰ ਪਤਾ ਨਹੀਂ ਤੁਹਾਨੂੰ ਫੇ ਕਿੱਦਾਂ ਪਤਾ ਲੱਗਾ ਕਿ ਇਹ ਜੇ ਮਤਲਬ ਕਿ ਦੇਖੋ ਜਿਵੇਂ ਉਹ ਛੱਡ ਕੇ ਨੱਠ ਗਏ ਡੈੱਡ ਬੋਡੀ ਹਾਂਜੀ ਉਹਦੇ ਹਿਸਾਬ ਨਾਲ ਜੇ ਅਗਰ ਉਹਨਾਂ ਨੇ ਕੁਝ ਨਾ ਕੀਤਾ ਹੁੰਦਾ ਉਹਨਾਂ ਦੀ ਈ ਇਦਾਂ ਦੀ ਮਨਸ਼ਾ ਨਾ ਹੁੰਦੀ ਤਾਂ ਉਹ ਸਾਡੇ ਕੋਲ ਉੱਥੇ ਗੱਲਬਾਤ ਕਰਦੇ ਫੇਰਦੇ ਸਾਡੇ ਕੋਲ ਉਹ ਠਹਿਰੇ ਨਹੀਂ ਅਜੇ ਤੱਕ ਕੋਈ ਬੰਦਾ ਨਹੀਂ ਕੋਈ ਬੰਦਾ ਨਹੀਂ ਆਇਆ ਤੇ ਸੈਲਰ ਕਿੰਨੀ ਦੇਰ ਤੋਂ ਕਰ ਰਹੀ ਸੈਲਰ ਚ ਕੰਮ ਭਾਈ ਉਹ ਨਹੀਂ ਤੇ ਜਿ ਬਿਜਲੀ ਦਾ ਕੰਮ ਕਰਦੀ ਸੀ ਹਾਂ ਜੀ ਇਲੈਕਟ੍ਰੀਸ਼ੀਅਨ ਦਾ ਸੈਲਰ ਇਹਨਾਂ ਦੇ ਚਾਰ ਪੰਜ ਆ ਕਦੀ ਜਿੱਦਣ ਕਹਿਣਾ ਵੀ ਅੱਜ ਦਸਾਂਝ ਹੀ ਕਰਿਆ ਅੱਜ ਇੱਕ ਕੋਟ ਕਰਿਆ ਅੱਜ ਰੋਲ ਪਿੰਡੀ ਕਰਿਆ ਇਦਾਂ ਮਤਲਬ ਖਟਾ ਰਹੀ ਹੈ ਖਲਵਾੜੇ ਤੇ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਕਿੱਥੇ ਇਹਦੀ ਡੈਥ ਹੋਈ ਹੈ ਸਾਨੂੰ ਕੋਈ ਪਤਾ ਨਹੀਂ ਜੀ ਇਹ ਤਾਂ ਉਹ ਛੱਡ ਕੇ ਚਲੇ ਗਏ ਜੇ ਸਾਨੂੰ ਕੋਈ ਦੱਸ ਦੇ ਸਾਨੂੰ ਇਹੇ ਘਰੋਂ ਮੈਨੂੰ ਕਹਿ ਕੇ ਆਇਆ ਵੀ ਆ ਗਏ ਦੇਖ ਲਓ ਵੀ ਗਾਂਧੀ ਹੱਤਾਂ ਲੈ ਕੇ ਵੀ ਉਹਦੇ ਸੱਟ ਲੱਗੀ ਤੇ ਜਦੋਂ ਵੀ ਗਾਂਧੀ ਆਏ ਤੇ ਮ੍ਰਿਤਕ ਗੋਸ਼ਟੀ ਤੀ ਤਾ ਉਹਦਾ ਉਹ ਨਹੀਂ ਅੰਦਰ ਵੀ ਨਹੀਂ ਬਾੜਿਆ ਬਾਹਰ ਗੱਡੀ ਦੇ ਪ੍ਰਾਈਵੇਟ ਗੱਡੀ ਆ ਗੱਡੀ ਦੇ ਵਿੱਚ ਹੀ ਪਈ ਸੀ ਡੈੱਡ ਬੋਡੀ ਤੇ ਪੁਲਿਸ ਕੰਪਲੀਟ ਕੀਤੀ ਇਸ ਮਾਮਲੇ ਨੂੰ ਲੈ ਕੇ ਹਾਂਜੀ ਪੁਲਿਸ ਆਈ ਸੀਗੀ ਪਹਿਲਾਂ ਆਪਣੀ ਸਿਟੀ ਪੁਲਿਸ ਕੋਹਾੜਾ ਹੀ ਆ ਉਹਨੇ ਦੇਖਿਆ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਵੀ ਇਹ ਜਿੱਦਾਂ ਦੱਸਦੇ ਵੀ ਦਸਾਂਝੀ ਹੋਇਆ ਇਹ ਕਾਰਵਾਈ ਦਸਾਂਝਾ ਦੀ ਬਣਦੀ ਆ ਉਹਨੇ ਦਸਾਂਝਾ ਚੌਂਕੀ ਨੂੰ ਸੱਦੇ ਆ ਦਸਾਂਝਾ ਚੌਂਕੀ ਵਾਲੇ ਜਿਹੜੇ ਆ ਉਹ ਆਏ ਸੀ ਉਹ ਆ ਕੇ ਡੈੱਡ ਬੋਡੀ ਇੱਥੇ ਮੋਰਚੀ ਜਮ੍ਹਾਂ ਕਰ ਗਏ ਆ ਉਹ ਕਹਿੰਦੇ ਬੰਨਦੀ ਕਾਰਵਾਈ ਜੋ ਸਵੀਕਾਰ ਕਰਨ ਆਈ ਸਰ ਕੀ ਨਾ ਜੀ ਆਪਣਾ ਮੇਰਾ ਨਾਮ ਰਾਮ ਲਾਲ ਜੀ ਪਿੰਡ ਖਲਵਾੜਾ ਹਾਂਜੀ ਕਿੱਥੇ ਦੇ ਰਹਿਣ ਵਾਲੇ ਪਿੰਡ ਖਲਵਾੜਾ ਹਾਂ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਅੱਜ ਮਾਮਲਾ ਹੈ ਜੀ ਮੇਰਾ ਲੜਕਾ ਸੁਖਵੀਰ ਸਿੰਘ ਜੋ ਕੰਮ ਕਰਦਾ ਸੀ ਚੈਨਲਰ ਦੇ ਵਿੱਚ ਉਹ ਮੈਨੂੰ 6 ਵਜੇ ਸੁਨੇਹਾ ਮਿਲਿਆ ਉਹਦੇ ਛੇਲੇ ਦੇ ਬੰਦੇ ਆਏ ਉਹ ਕਹਿੰਦੇ ਵੀ ਤੁਹਾਡੇ ਮੁੰਡੇ ਦੇ ਬੰਟੀ ਦੇ ਸੱਟ ਲੱਗੀ ਆ ਵੀ ਉਹਨੂੰ ਗਾਂਧੀ ਹਸਪਤਾਲ ਭੇਜਿਆ ਤੇ ਗਾਂਧੀ ਹਸਪਤਾਲ ਭੇਜਿਆ ਤੇ ਉਹ ਮਨੋ ਚਲੋ ਮੇਰੇ ਨਾਲ ਮੈਂ ਉਹਨਾਂ ਦੇ ਨਾਲ ਆਇਆ ਤੇ ਜਦੋਂ ਆਇਆ ਤੇ ਆ ਕੇ ਦੇਖਿਆ ਤੇ ਉਹ ਗੱਡੀ ਦੇ ਵਿੱਚ ਡੈੱਡ ਬੋਡੀ ਪਈ ਤੇ ਉਹਨੂੰ ਪੁੱਛਦੇ ਰਿਹਾ ਵੀ ਕਿੱਥੇ ਆ ਉਹਨੇ ਇਸ਼ਾਰਾ ਕਰਕੇ ਕਹਿੰਦੇ ਆ ਆਇਆ ਉਹਨੇ ਗੱਡੀ ਦੇ ਵਿੱਚ ਦੇਖਿਆ ਚਿੱਟਾ ਕੱਪੜਾ ਪਾਇਆ ਹੋਇਆ ਸੀ ਜੇ ਉਹ ਦੇਖਿਆ ਤਾਂ ਡੱਟ ਫਿਰਦਾ ਹੱਥਾਂ ਦੇ ਬਾਹਰ ਹੀ ਬਾਹਰ ਹੀ ਗਾਂਧੀ ਹੱਥਾਂ ਦੇ ਬਾਹਰ ਹੀ ਉਹ ਪੇਚੀ ਤਿਕਲੇ ਆਪ ਉਹ ਭੱਜ ਗਿਆ ਸਾਰੇ ਜਿਹੜੇ ਮੈਨੂੰ ਲੈ ਕੇ ਆਏ ਸੀ ਉਹ ਭੱਜ ਗਿਆ ਸਾਡੇ ਹੋਲੀ-ਹੋਲੀ ਕਰਦੇ ਸਾਰੇ ਲੈਸਰ ਇਕੱਠੇ ਹੋ ਗਏ ਭਾਈ ਜਰਾ ਇਕੱਠਾ ਹੋ ਗਿਆ ਤੇ ਇਹ ਜਿਹੜਾ ਘੁੰਮਣਿਆ ਘੁੰਮਣ ਦਾ ਛਲ ਰਿਹਾ ਸਾਡੇ ਪਿੰਡ ਵੀ ਆ ਹੋਰ ਵੀ ਸੈਂਚਰ ਛਲ ਰਿਹਾ ਕਾਦਾ ਛਲ ਰਿਹਾ ਜੀ ਘੁੰਮਣ ਦਾ ਇਹ ਚੌਕ ਕੱਢਣ ਦਾ ਰਾਈਸ ਮੇਲਿਆ ਹਾਂ ਜੀ ਉਹ ਸਾਨੂੰ ਇਹ ਸੁਨੇਹਾ ਮਿਲਿਆ ਵੀ ਇਹ ਤਾਂ ਸਾਂਝੀ ਸ਼ੈਲਟਰ ਤੇ ਕੰਮ ਕਰਦਾ ਸੀ ਹਾਂਜੀ ਹੁਣ ਸਾਨੂੰ ਇਹ ਪਤਾ ਨਹੀਂ ਵੀ ਸਾਂਝੀ ਸ਼ੈਲਟਰ ਤੇ ਹੋਇਆ ਜਾਂ ਕਿੱਥੇ ਹੋਇਆ ਸਾਨੂੰ ਕੋਈ ਪਤਾ ਨਹੀਂ ਕਿਉਂਕਿ ਉਹਦਾ ਬੰਦਾ ਆਇਆ ਹੀ ਕੋਈ ਨਹੀਂ ਨਾ ਸ਼ੈਲਟਰ ਮਾਰ ਕਰਕੇ ਇੱਥੇ ਆਇਆ ਨਾ ਉਹ ਬੰਦੇ ਆਏ ਉਹ ਸਾਰੇ ਭੱਜ ਗਏ ਗੱਡੀ ਵੀ ਉੱਥੇ ਛੱਡ ਕੇ ਭੱਜ ਗਏ ਜਿਹੜੇ ਬੰਦੇ ਇੱਥੇ ਛੱਡ ਕੇ ਗਏ ਉਹ ਕੋਈ ਪਤਾ ਕੁਛ ਉਹ ਬੰਦੇ ਜੀ ਉਹ ਪਹਿਲਾਂ ਚਲੇ ਗਏ ਅੱਧੇ ਘੰਟੇ ਬਾਅਦ ਆਏ ਉਹ ਬੰਦੇ ਉਹ ਬੰਦੇ ਆਏ ਤਾਂ ਉਹ ਕਹਿੰਦੇ ਸਾਡਾ ਕੋਈ ਰੈਸਟੋਰੈਂਟ ਸੀ ਉਹਦਾ ਆਪਰੇਸ਼ਨ ਸੀ ਉਹਨਾਂ ਨੂੰ ਪੁਲਿਸ ਸਿਟੀ ਪੁਲਿਸ ਫੋਰਡਾ ਲੈ ਗਈ ਆ ਗੱਡੀ ਦੇ ਵਿੱਚ ਹੀ ਡੈੱਡ ਬੋਡੀ ਸੀ ਉਹ ਗੱਡੀ ਵੀ ਲੈ ਗਈ ਇਨਸਾਫ ਚਾਹੀਦਾ ਵੀ ਜਿਹੋ ਉਹਦੀ ਡੈੱਡ ਕਿੱਦਾਂ ਹੋਇਆ ਕੀ ਹੋਇਆ ਕੀ ਨਹੀਂ ਹੋਇਆ ਸੱਟਾਂ ਮਾਰੀਆਂ ਜਾਂ ਸੱਟਾਂ ਮਾਰੀਆਂ ਗਈਆਂ ਫੈਲ ਦੇ ਵਿੱਚ ਇੰਨਾ ਬਲੱਡ ਚੱਲ ਰਿਹਾ ਸਾਨੂੰ ਕੋਈ ਪਤਾ ਨਹੀਂ ਵੀ ਉਹਦੀ ਮੌਤ ਕਿੱਦਾਂ ਹੋਈ ਆ ਕਿੱਦਾਂ ਨਹੀਂ ਹੋਈ ਤੇ ਕਾਕਾ ਕਿੰਨੇ ਸਾਲ ਦੇ ਸੀ ਤੁਹਾਡਾ ਜੀ ਇਹ 45 ਸਾਲ ਦੀ ਉਮਰ ਹੈ ਜੀ ਸ਼ਾਦੀ ਸ਼ੁਦਾ ਜੀ ਹਾਂ ਜੀ ਤਿੰਨ ਬੱਚੇ ਆ ਦੋ ਬੇਟੇ ਆ ਇੱਕ ਬੇਟੀ ਆ ਸਾਨੂੰ ਡਾਊਟ ਆ ਜੀ ਉਹਦਾ ਕਤਲ ਕੀਤਾ ਗਿਆ ਹੈ ਸੀਨਾ ਜੀ ਆਪਣਾ ਮਹਾ ਵਿਟਸਨ ਸਬਸਪੈਕਟ ਹਾਂ ਜੀ ਸਰ ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਚ ਆਏ ਆ ਇਹ ਜਵਾਨ ਕੰਮ ਕਰਦਾ ਉਹ ਤੇ ਸੈਲਰ ਦੇ ਵਿੱਚ ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੇ ਆ ਉੱਪਰ ਲੀਆਂ ਲਾਈਟਾਂ ਚੇਂਜ ਕਰਨ ਰਿਹਾ ਸੀ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ ਤੇ ਜਦੋਂ ਚੇਂਜ ਕਰਨ ਲੱਗਾ ਤੇ ਉਹ ਪੌੜੀ ਦਾ ਡੰਡਾ ਟੁੱਟ ਗਿਆ ਤੇ ਥੱਲੇ ਡਿੱਗ ਗਿਆ ਜਵਾਨ ਕਿ 50 ਫੁੱਟ ਤੋਂ ਉੱਪਰੋਂ ਥੱਲੇ ਡਿੱਗ ਆਇਆ ਤੇ ਉਹਦੇ ਨਾਲ ਸੱਟ ਲੱਗੀ 바ਕੀ ਕਾਰਵਾਈ ਜਾਰੀ ਹੈ ਚੈੱਕ ਕਰ ਰਹੇ ਹਾਂ ਉਹਨੂੰ ਜਦੋਂ ਨੂੰ ਚੈੱਕ ਕਰ ਰਹੇ ਹਾਂ ਇਥੇ ਡਾਕਟਰਾਂ ਦੀ ਵਿਦਾਇ ਲੈ ਰਹੇ ਨੇ ਜੋ ਵੀ ਮਾਮਲਾ ਹੋਊਗਾ ਸਾਨੂੰ ਆਪਣੇ ਉਦੋਂ ਸਭ ਨਾਲ ਕਰ ਲਈ ਸਰ ਕਿੱਥੇ ਸੈਲਰ ਲੋਏ ਜਿੱਥੇ ਕੰਮ ਕਰ ਤੁਸੀਂ ਇੱਕ ਸਾਂਝਾ ਪਿੰਡ ਲੱਗੇ ਸਾਂਝਾ ਪਿੰਡ ਦੇ ਲੱਗੇ ਹਾਂਜੀ ਤੇ ਕੋਈ ਸੈਲਰ ਦਾ ਮਾਲਕ ਕੋਈ ਸੈਲਰ ਦੇ ਮਾਲਕ ਆਪ ਖੁਦ ਤਨੀ ਹਾਲੇ ਕੋਈ ਲੱਗੇ ਮਿਲਿਆ ਕੋਈ ਇਹਨਾਂ ਚੋਂ ਹਾਂਜੀ ਬਾਕੀ ਟੀਮ ਉੱਥੇ ਗਈ ਹੈ ਚੈੱਕ ਕਰ ਰਹੀ ਹੈ ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਤੋਂ ਅੱਗੇ ਸਾਨੂੰ ਨਾਲ ਕਰ ਲਈ ਜੀ ਨਾ ਜੀ ਆਪਣਾ ਮਹਾਵੀਰ ਸਿੰਘ ਸਾਉਂਸਫੈਕਟ ਹਾਂਜੀ ਸਰ ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਚ ਆਇਆ ਹੈ ਤੇ ਜਵਾਨ ਕੰਮ ਕਰਦਾ ਉਹ ਤੇ ਸੈਲਰ ਦੇ ਵਿੱਚ ਉਹਨਾਂ ਦੇ ਕਹਿਣ ਮੁਤਾਬਕ ਤੇ ਜਿਹੜੇ ਅੰਦਰ ਸੈਲਰ ਦੇ ਆ ਉੱਪਰ ਨਹੀਂ ਆ ਲਾਈਟਾਂ ਚੇਂਜ ਕਰਨ ਰਿਹਾ ਤੇ ਉੱਪਰੋਂ ਬੋਰੀਆਂ ਦੇ ਉੱਪਰ ਪੌੜੀ ਲਾ ਕੇ ਲੱਕੜ ਦੀ ਤੇ ਜਦੋਂ ਚੇਂਜ ਕਰਨ ਲੱਗਾ ਤੇ ਉਹ ਪੌੜੀ ਦਾ ਡੰਡਾ ਟੁੱਟ ਗਿਆ ਕਿਤੇ ਉੱਤੇ ਥੱਲੇ ਡਿੱਗ ਗਿਆ ਜਵਾਨ ਕੀ 50 ਫੁੱਟ ਤੋਂ ਉੱਪਰੋਂ ਥੱਲੇ ਡਿੱਗ ਆਇਆ ਤੇ ਉਹਦੇ ਨਾਲ ਸੱਟ ਲੱਗੀ 바ਕੀ ਪਤੀ ਜਾਰੀ ਹੈ ਚੈੱਕ ਕਰ ਰਹੇ ਹਾਂ ਉਹਨੂੰ ਜਗਾ ਨੂੰ ਚੈੱਕ ਕਰ ਰਹੇ ਹਾਂ ਇਹ ਤੇ ਡਾਕਟਰਾਂ ਨੇ ਵੀ ਬਰਾਜ ਲੈ ਰਹੇ ਨੇ ਜੋ ਵੀ ਮਾਮਲਾ ਹੋਊਗਾ। ਤਾਂ ਆਪਣੇ ਉਦੋਂ ਸਭ ਨਕਰਵਾਈ ਕਰਾਂਗੇ। ਤੇ ਸਰ ਕਿੱਥੇ ਸੈਲਰ ਲੋਏ? ਜਿੱਥੇ ਕੰਮ ਕਰ ਤੁਸੀਂ? ਇੱਕ ਸਾਂਝਾ ਪਿੰਡ ਲੱਗੇ। ਸਾਂਝਾ ਪਿੰਡ ਦੇ ਲੱਗੇ। ਹਾਂਜੀ। ਤੇ ਕੋਈ ਸੈਲਰ ਦਾ ਮਾਲਕ ਕੋਈ? ਸੈਲਰ ਦੇ ਮਾਲਕ ਆਪ ਖੁਦ ਤੇ ਨਹੀਂ ਹਾਲੇ ਕੋਈ ਲੱਗੇ ਮਿਲਿਆ ਕੋਈ ਇਹਨਾਂ ਨੂੰ? ਹਾਂਜੀ। ਬਾਕੀ ਟੀਮ ਉੱਥੇ ਗਈ ਹੈ ਚੈੱਕ ਕਰ ਰਹੀ ਹੈ ਉਹ ਜੋ ਵੀ ਮਾਮਲਾ ਸਾਹਮਣੇ ਆਊਗਾ ਉਸ ਤੋਂ ਨਕਰਵਾਈ ਕਰਾਂਗੇ।